ਉਹ ਨਾਲ ਦੇ ਨਾਲ ਮੈਂ ਆਪਣੇ ਸਰਦਾਰ ਪ੍ਰਗਟ ਸਿੰਘ ਜੀ ਜਿਹੜੇ, ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਅਸੀਂ ਸਾਰਿਆਂ ਨੇ ਇਹਨਾਂ ਨੂੰ ਐਫਰਟਸ ਕੀਤੀਆਂ ਵੀ ਸਰ, ਇੱਥੇ ਜੇ ਅਸੀਂ ਸੀਟ ਕੱਢਣੀ ਚਾਹੁੰਦੇ ਆ, ਜੇਕਰ ਅਸੀਂ ਜਿੱਤਣਾ ਚਾਹੁੰਦੇ ਆ, ਕਾਂਗਰਸ ਨੂੰ ਦੁਬਾਰਾ ਅਸੀਂ ਪੈਰਾਂ ਤੇ ਲੈ ਕੇ ਆਉਣਾ ਚਾਹੁੰਦੇ ਆ, ਪੰਜਾਬ ਜਿਹੜਾ ਆ, ਔਰ ਪੰਜਾਬ ਜਦੋਂ ਵੀ ਆਪਣਾ ਹੁੰਦਾ ਹੈ ਤੇ ਕਾਂਗਰਸ ਖੜੀ ਹੁੰਦੀ ਹੈ ਤੇ ਉਹ ਖੜਾ ਹੁੰਦਾ ਹੈ ਹਮੇਸ਼ਾ ਹੀ। ਇੱਥੇ ਆਇਆ ਤੇ ਇਹਨਾਂ ਦਾ ਬਹੁਤ ਬਹੁਤ ਨਿੱਘਾ ਸਵਾਗਤ ਆ, ਤੁਹਾਡਾ ਬਹੁਤ ਨਿੱਘਾ ਸਵਾਗਤ ਹੈ। ਤੁਸੀਂ ਹਰ ਵਾਰ ਹਰ ਤਰ੍ਹਾਂ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਹੀ ਖੜੇ ਹੁੰਦੇ ਹੋ ਔਰ ਇੰਨਾ ਇੱਜ਼ਤ ਮਾਣ ਦਿੰਦੇ ਹੋ। ਇੱਥੇ ਆਇਆਂ ਦਾ ਤੁਹਾਡਾ ਵੀ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ, ਕਿਉਂਕਿ ਹੁਣ ਜਿਹੜਾ ਇੱਕ ਇਲੈਕਸ਼ਨ ਦਾ ਕੁੰਭ ਹੁੰਦਾ ਹੈ, ਉਹ ਚੱਲਦਾ ਪਿਆ ਆ। ਉਹਦੇ ਵਿਚਕਾਰ ਅਸੀਂ, ਕਿਉਂਕਿ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਜਿਹੜੇ ਆ, ਉਹ ਤੁਹਾਡੇ ਵਿਚਕਾਰ ਇਸੇ ਕਰਕੇ ਆਏ ਆ ਵੀ ਤੁਹਾਡੇ ਪਹਿਲਾਂ ਇੱਕ ਰੂਬਰੂ ਹੋਈਏ, ਵੱਡੇ ਜਲਸੇ ਅਸੀਂ ਬਾਅਦ ਚੋਂ ਕਰਾਂਗੇ। ਉਹ ਇੱਕ ਰੂਬਰੂ ਹੋਣ ਦੇ ਲਈ ਤੁਹਾਡੇ ਵਿਚਕਾਰ ਆਏ ਆ। ਮੈਂ ਬੇਨਤੀ ਕਰਦਾ ਉਹਨਾਂ ਨੂੰ ਕਿ ਤੁਹਾਡੇ ਨਾਲ ਰੂਬਰੂ ਹੋਣ ਸਰਦਾਰ ਚਰਨਜੀਤ ਸਿੰਘ ਚੰਨੀ ਜੀ।
ਪਰਮ ਸਤਿਕਾਰਯੋਗ ਪ੍ਰਗਟ ਸਿੰਘ ਜੀ, ਪਵਨ ਜੀ, ਹੋਰ ਸਾਰੇ ਹੀ ਪਤਵੰਤੇ ਸੱਜਣੋ, ਮੈਂ ਤੁਹਾਡੇ ਵਿੱਚ ਬਹੁਤ ਹੀ ਅੱਛੀਆਂ ਸ਼ਖਸੀਅਤਾਂ ਦੇਖ ਰਿਹਾ ਔਰ ਬਹੁਤ ਹੀ ਸੱਜਣ ਪੁਰਸ਼ ਔਰ ਤੁਸੀਂ ਇਕੱਠੇ ਹੋਏ ਹੋਏ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਮਦ ਹੈ। ਮੈਨੂੰ ਸਰਦਾਰ ਪ੍ਰਗਟ ਸਿੰਘ ਜੀ ਔਰ ਤੁਸੀਂ ਸਾਰਿਆਂ ਨੇ ਇੱਛਾ ਪ੍ਰਗਟਾਈ ਹੈ ਪਾਰਟੀ ਦੇ ਵਿੱਚ, ਤਾਂ ਪਾਰਟੀ ਨੇ ਮੈਨੂੰ ਇੱਥੇ ਭੇਜਿਆ। ਲੇਕਿਨ ਮੈਂ ਤੁਹਾਡੇ ਵਿਚਕਾਰ ਇਕੱਲਾ ਇਲੈਕਸ਼ਨ ਲੜਨ ਨਹੀਂ ਆਇਆ, ਮੈਂ ਹੁਣ ਤੁਹਾਡੇ ਵਿਚਕਾਰ ਬਸਣ ਆਇਆ ਤੇ ਆਪਾਂ ਨੇ ਰਲ ਕੇ ਜਲੰਧਰ ਦੇ ਇਲਾਕੇ ਦੀ ਜਿਹੜੀ ਨੁਹਾਰ ਹੈ, ਉਹਨੂੰ ਬਦਲਣਾ ਹੈ। ਬਾਈ ਚਾਂਸ ਕੁਦਰਤੀ ਇਸ ਤਰ੍ਹਾਂ ਹੋ ਗਿਆ ਕਿ ਮੇਰੇ ਨਾਲ ਜਿੰਨੇ ਉਮੀਦਵਾਰ ਆਏ ਹੈ, ਉਹਨਾਂ ਸਾਰਿਆਂ ਦਾ ਸਵੇਰੇ, ਦੁਪਹਿਰੇ, ਸ਼ਾਮ ਦਾ ਵੱਖਰਾ ਵੱਖਰਾ ਰੇਟ ਹੋ ਗਿਆ। ਸਵੇਰੇ ਕੋਈ ਹੋਰ ਰੇਟ ਹੁੰਦਾ, ਦੁਪਹਿਰ ਨੂੰ ਕੋਈ ਹੋਰ ਹੱਕ ਲੈ ਜਾਂਦਾ, ਸ਼ਾਮ ਨੂੰ ਕੋਈ ਹੋਰ ਲੈ ਜਾਂਦਾ। ਇਹ ਹਾਲਾਤ ਹੋ ਗਏ ਇਹਨਾਂ ਦੇ। ਤਾਂ ਕੋਈ ਵੀ ਐਸਾ ਕੈਂਡੀਡੇਟ ਨਹੀਂ ਹੈ ਜਿਹੜਾ ਮਾੜਾ ਮੋਟਾ ਟਿਕ ਕੇ ਕਿਸੇ ਪਾਰਟੀ 'ਚ ਰਹਿ ਕੇ ਖੇਡ ਰਿਹਾ ਹੋਵੇ। ਹਰ ਕੋਈ ਦੂਸਰੀ ਜਾਂ ਤੀਸਰੀ ਜਾਂ ਚੌਥੀ ਪਾਰਟੀ ਬਦਲ ਕੇ ਇਲੈਕਸ਼ਨ ਲੜ ਰਿਹਾ। ਸੋ ਇਹ ਚੀਜ਼ਾਂ ਜਿਹੜੀਆਂ, ਇੱਕ ਕਿਰਦਾਰ ਹੁੰਦਾ ਹੈ ਬੰਦੇ ਦਾ, ਇੱਕ ਸੋਚ ਹੁੰਦੀ ਹੈ। ਜਿਸ ਤਰ੍ਹਾਂ ਇੱਕ ਨੌਜਵਾਨ ਮੁੰਡਾ ਆਪਣੇ ਪਿਤਾ ਵੱਲ ਦੇਖ ਕੇ ਅੱਗੇ ਵੱਧਦਾ, ਟੀਚਰ ਵੱਲ ਅੱਗੇ ਦੇਖ ਕੇ ਵੱਧਦਾ, ਇਸ ਤਰ੍ਹਾਂ ਇੱਕ ਸੁਸਾਇਟੀ ਹੈ, ਉਹ ਲੀਡਰਾਂ ਨੂੰ ਦੇਖ ਕੇ ਅੱਗੇ ਵੱਧਦੀ ਹੈ। ਜੇ ਲੀਡਰਾਂ ਦਾ ਆਪਣਾ ਹੀ ਕੋਈ ਸਟੈਂਡ ਨਾ ਹੋਵੇ ਤਾਂ ਫਿਰ ਸੁਸਾਇਟੀ ਵੀ ਉਹਦੇ ਨਾਲ ਸਟੈਂਡ ਨਹੀਂ ਕਰਦੀ। ਮੈਂ ਤਾਂ ਕਿਹਾ ਸੀ ਯਾਰ, ਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਲੋਕਾਂ ਦਾ ਕੋਈ ਸਟੈਂਡ ਨਹੀਂ। ਸੋ ਇਹ ਸਾਰੀਆਂ ਗੱਲਾਂ ਨੂੰ ਵਿਚਾਰ ਕੇ ਆਪਾਂ ਨੇ ਵੋਟ ਪਾਉਣੀ ਹੈ। ਅੱਜ ਦੇਸ਼ ਦੀ ਜਿਹੜੀ ਸਰਕਾਰ ਹੈ, ਉਹ ਪੰਜਾਬ ਵਿਰੋਧੀ ਕਾਰ।
ਸੰਵਿਧਾਨ ਨੂੰ ਬਦਲਣਾ ਚਾਹੁੰਦੇ ਆ। ਸੋ ਇਹ ਚੀਜ਼ਾਂ ਵੀ ਤੁਸੀਂ ਕੰਸੀਡਰੇਸ਼ਨ 'ਚ ਰੱਖਣੀ ਹੈ। ਇੱਥੇ ਜਿਹੜੀ ਮੌਜੂਦਾ ਸਰਕਾਰ ਹੈ, ਮੈਂ ਤਾਂ ਕਿਹਾ ਸੀ ਵੀ ਯਾਰ, ਇਹ ਕਾਲੇ ਅੰਗਰੇਜ਼ ਪੰਜਾਬ ਨੂੰ ਲੁੱਟਣ ਆ ਗਏ, ਤਾਂ ਇਹ ਸਾਲ ਲੁੱਟਿਆ ਹੈ। ਔਰ ਕੋਈ ਪੰਜ ਪੈਸੇ ਵੀ ਤੁਹਾਡੇ ਸ਼ਹਿਰ ਦੇ ਹੱਥ ਪੱਲੇ ਰੱਖੇ ਕਿ ਕੋਈ ਡਿਵੈਲਪਮੈਂਟ ਹੋ ਜੇ, ਕੋਈ ਡਿਵੈਲਪਮੈਂਟ ਨਹੀਂ ਇੱਥੇ ਬਾਅਦ 'ਚ ਹੋਈ। ਵਾਅਦੇ ਕਈ ਕਰ ਗਏ, ਲੇਕਿਨ ਕਿਸੇ ਟਾਈਮ ਲੰਬੀਆਂ ਤੱਕ ਗੱਲਾਂ ਕਰਾਂਗੇ ਆਪਾਂ, ਪਰ ਅੱਜ ਤਾਂ ਮੈਂ ਤੁਹਾਨੂੰ ਸਿਰਫ ਮਿਲਣ ਆਇਆ ਸੀ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਓ ਆਪਾਂ ਇਕੱਠੇ ਹੋ ਕੇ, ਇਕਜੁੱਟ ਹੋ ਕੇ ਵੋਟਾਂ ਪਾਈਏ ਤਾਂ ਕਿ ਆਉਣ ਆਪਾਂ ਆਪਣੇ ਜਲੰਧਰ ਨੂੰ ਅੱਗੇ ਲਿਜਾ ਸਕੀਏ। ਤੁਹਾਡਾ ਬਹੁਤ ਧੰਨਵਾਦ। ਜੈ ਹਿੰਦ।